ਨ ਕੋਈ ਪ੍ਰੇਰਣ ਹੋਈ ਹੈ ਜੋ ਪੁਲਿਸ ਜੋ ਆਪਣੀ ਕਸ਼ਟਰੀ ਦੇ ਵਿੱਚ ਨਹੀਂ ਆਪੀ ਕਹੇ 3 ਮੁਲਜ਼ਮ ਦੋਸ਼ੀ ਜੋ ਪੜੇਗੇ ਇਹਨਾਂ ਦੇ ਇੱਕ ਜਿਹੜਾ ਮੁਖੀ ਜੀ ਨੇ ਉਹ ਨੰਬਰ ਲਾ ਕੇ ਦੋਸ਼ੀ ਕਰੇ ਕਿ ਤਰ੍ਹਾਂ ਦੇਖ ਕੇ ਆਉਂਦੇ ਇੱਕ ਗ੍ਰੰਥਾ ਹੋ ਗਿਆ ਇਹ ਭਗਵੰਤ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਸਿਹੜਾੜੇ ਦਾ ਇਹ ਜਿਹੜਾ ਕੱਲ 7 ਵਜੇ ਇਹਦੀ ਘਰੇ ਇੰਟਰੂ ਹੋ ਕੇ ਆਪਣਾ ਅਮਰਬੀਰ ਸਿੰਘ ਨੇ ਨਾਲ ਉਹਦੇ ਨਾਲ ਚਾਰ ਪੰਜ ਸਾਥੀ ਹੋਰ ਹੀ ਤੇ ਉਹਨਾਂ ਨੇ ਜਾ ਕੇ ਉਹਦੇ ਘਰੇ ਫਾਇਰਿੰਗ ਕੀਤੀ ਜਿਹੜੀ ਭਗਵੰਤ ਸਿੰਘ ਦੀ ਡੈਥ ਹੋ ਗਈ ਤੇ ਭਗਵੰਤ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਹੀ ਰੰਗਵੀਰ ਸਿੰਘ ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਅਰਜ਼ਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਅਸੀਂ ਇਹ ਆਪਣਾ 12 ਘੰਟੇ ਤੋਂ ਪਹਿਲਾਂ ਪਹਿਲਾਂ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤ ਕਰ ਗ੍ਰਫਤਰ ਕਰ ਲਿਆ ਤੇ ਨਾਲ ਨੂੰ ਜਿਹੜਾ ਸਵਾਲਵਰ ਬ੍ਰਾਮਭਤ ਕਰ ਲਿਆ ਤੇ ਇੱਕ ਆਪਣਾ ਕਾਰ ਬ੍ਰਾਮਭਤ ਕਰ ਲਈਆ ਤੇ ਇਹਨਾਂ ਦੇ ਵਿਰੁੱਧ ਐਫਆਰ ਨੰਬਰ 93 ਦਰਜ ਕੀਤੀ ਹੈ 269 ਤੇ 100 ਧਾਰਾ 103 190 191 3 333 ਬੀ ਐਨ ਐਸ ਹਰਮਗ ਦਰਜ ਕੀਤੀ ਕਿੰਨੇ ਦੋਸ਼ੀ ਸੀਗੇ ਤੇ ਕਿੰਨੇ ਗ੍ਰਫਤਾਰ ਨੇ ਕਿੰਨੇ ਹਿਹਾਪਣੇ ਤੇ ਸਾਰਿਆਂ ਦਾ ਇਤਿਹਾਸ ਜਿਹੜੇ ਆਪਣਾ ਇਹ ਦੋਸ਼ੀ ਜਿਹੜੇ ਆ ਆਪਣਾ ਇਹਨਾਂ ਦੇ ਵਰਕ ਲਾ ਬਿਹੜਾ ਪਰਚਾ ਹੈ ਉਹ 6 ਤੋਂ 7 ਦੋਸ਼ੀ ਦਿਖਾਏ ਉਹਨਾਂ ਨੇ ਤੇ ਜਿਹੜੇ ਆਪਣਾ ਹੀ ਗ੍ਰਿਫਤਾਰ ਤੈਨ ਕਰ ਲਏ ਬਲੇ ਜਿਹੜੇ ਉਹ ਮੁੱਖ ਦੋਸ਼ੀ ਜਿਹੜਾ ਹੈ ਮੇਨ ਨਹੀਂ ਦੋਸ਼ੀ ਜਿੰਨੇ ਆਪਣਾ ਫੈਰ ਮਾਰਿਆ ਅਮਰਪ੍ਰੀਤ ਸਿੰਘ ਕੌਜੀ ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਹੀ ਤੇ ਇੱਕ ਆਪਣਾ ਜਗਨਪ੍ਰੀਤ ਜਿਹੜਾ ਇਹ ਉਹਦੇ ਨਾਲ ਦਾ ਸਾਥੀ ਹੀ ਪਿੰਡ ਤੋਂ ਮਰੜੀ ਕਲਾਕ ਸੱਜਣ ਜੀ ਇਹ ਕੋ ਪੁਰਾ ਬੱਚਾ ਬੇਟਾ ਜਿਸ ਨੇ ਸਾਡੀ ਭਾਵਨਾ ਤੋਂ ਹੋਣੀ ਜਿਹਦੇ ਕਰਵਾਇਆ ਉਹ ਵੀ ਉਹਦੇ ਨਾਲ ਕਿ ਉਹ ਵੀ ਅਕੈਡਮਿਕ ਦਾ ਜੀ ਉਹ ਜਿਹੜਾ ਆਪਣਾ ਹੁਣ ਇਹਨੇ ਨੋਮੀਨੇਟ ਕੀਤਾ ਹੈ ਜਿਹੜਾ ਉੱਥੇ ਬੇਟਾ ਕੋ ਸਕੂਲ ਦੇ ਵਿੱਚ ਕੋਈ ਬੱਚਾ ਬੱਚਾ ਨਾਲ ਲੜਦਾ ਸੀ ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਭਗਵਾਨ ਸਿੰਘ ਨੇ ਵੀ ਜਿੱਤਰਾ ਨਾ ਕਰਿਆਗਾ ਇਸ ਗੱਲ ਕੋਈ ਤਾਂ ਵੀ ਜੁਰਮਾ ਕਰਦੀ ਹੋਇਆ ਹਾਂਜੀ ਹਾਂਜੀ ਹੋਇਆ ਨਹੀਂ ਅਜੇ ਸ਼ਾਪੇ ਮਾਰੀ ਕਰ ਰਹੇ ਉਹਨਾਂ ਨੂੰ ਕਰ ਲਾਂਗੇ ਜਲਦੀ ਹੀ ਰੁਕਤਾ ਉਹ ਟੋਟਲ ਕਿਨੇ ਦੋਸ਼ੀ ਦੱਸਦੇ ਟੋਟਲ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਇਹਨਾਂ ਚੱਕੜ ਦਲੇਰ ਸਿੰਘ ਜਿਹੜਾ ਦੋਸ਼ੀ ਗ੍ਰਿਫਤਾਰ ਹੋਇਆ ਦਲੇਰ ਸਿੰਘ ਜਿਹੜਾ ਇਹਦੇ ਬਰਕਲਾ ਵਿਖੇ 326 ਦਾ ਮੁਕੱਦਮਾ ਵੀ ਦਰਜਾ ਆਪਣਾ ਮਜੀਠੇ ਥਾਣਾ ਤੇ ਜਿਹੜਾ ਜਨਾਬ ਜਿਹਨੇ ਗੋਲੀਆਂ ਮਾਰੀਆਂ ਵੀ ਉਹਦੀ ਉਹਦਾ ਵੀ ਕ੍ਰਿਮੀਨਲ ਰਿਕਾਰਡ ਹੈਗਾ ਨਹੀਂ ਅੱਨੇ ਯੋਦਾ ਨਹੀਂ ਕੋਈ ਸਾਫਾ ਸਾਫਾ ਫੋਜੀ ਕੀ ਐਕਸ਼ਨ ਕੀ ਦਿੱਤਾ ਕੀ ਐਕਸ਼ਨ ਆਪਣਾ ਇਹਨਾਂ ਨੂੰ ਹੁਣ ਅੱਜ ਅਰੈਸਟ ਪਾਈ ਹੈ ਇਹਨਾਂ ਦੀ ਤੇ ਸਵੇਰੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਦੇ ਲਿਸੈਂਸ ਜਿਹੜਾ ਇਹਦਾ ਕੈਨਸਲ ਕਰਨ ਲਈ ਭੇਜਾਂਗੇ ਸਰ ਇਹ ਜਿੰਨਾ ਵੀ ਇਨਸੀਡੈਂਟ ਹੋਇਆ ਤੇ ਪਿਛੇ ਜਿਹੜੀ ਮੁੱਖ ਵਜ੍ਹਾ ਜਿਹੜੀ ਤਫ਼ਤੀਸ਼ ਵੀ ਕੀਤੀ ਹੈ ਉਹ ਕੀ ਰਹੀ ਹੈ ਦੱਸ ਸਕੋ ਉਹ ਹੁਣ ਅਸੀਂ ਇਹਨਾਂ ਤੋਂ ਜਿਹੜੀ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜੋ ਵੀ ਹਮਲ ਚੇਵਾਂਗੇ ਤਾਂ ਜਿਹੜਾ ਦੋਸ਼ੀ ਦੇ ਪਰਚਾ ਦੱਸ ਰਹੇ ਹੋ ਉਹ ਮਿਲਟਰੀ ਦੇ ਵਿੱਚ ਉਹ ਕਿਸ ਵਜ੍ਹਾ ਦਾ ਦੋਸ਼ ਹੈ ਕਿਸ ਕਾਰਨ ਉਹ ਕੋਲ ਪਹਿਲਾਂ ਇਹਨਾਂ ਦੇ ਲੜਾਈ ਝਗੜਾ ਹੋਇਆ ਹੈ ਹੋਰ ਕਿਸੇ ਨਾਲ ਸਭ ਪਰਿਵਾਰ ਦਾ ਕਹਣਾ ਵੀ ਬੱਚੇ ਨੇ ਕਿਹਾ ਹੈ ਕਿ ਉਹ ਸੈਕੂਰੀ ਨਹੀਂ ਮਰੋ ਉਹ ਵੀ ਵੈਰੀਫਾਈ ਕਰਦੇ ਆਂ ਜੋ ਵੀ ਆਪਣਾ ਨੋਸ਼ੀ ਹੋਗਾ ਪਕਸ਼ਾ ਨਹੀਂ ਜਾਊ